ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਲੰਗਰ ਲਗਾਇਆ ਗਿਆ ਹੈ, ਕੀ ਕਹੋਗੇ ਇਹਦੇ ਬਾਰੇ ਤੇ ਕਿਹਨਾਂ ਦੇ ਵੱਲੋਂ ਹੈ, ਕਿਹਦਾ ਕਿਹਦਾ ਸਹਿਯੋਗ ਹੈ?
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਨਿਮਿਤ, ਜੋ ਕਿ ਫਤਿਹਗੜ੍ਹ ਸਾਹਿਬ ਦੀ ਸਭਾ ਦੇ ਨਿਮਿਤ ਸਾਂਝਾ ਲੰਗਰ ਕੁਰਾਲੀ ਵਿਖੇ ਲਗਾਇਆ ਗਿਆ ਹੈ, ਜੋ ਕਿ ਬਹੁਤ ਆਪਣੀ ਅਪਾਰ ਕਿਰਪਾ ਦੇ ਨਾਲ, ਉਹਨਾਂ ਦੀ ਸਦਕਾ ਦੇ ਨਾਲ ਬੜੀ ਸੰਗਤ ਨੇ ਸਹਿਯੋਗ ਸਹਿਯੋਗ ਦਿੱਤਾ। ਤੋਂ ਸਭ ਦਾ ਧੰਨਵਾਦ ਹੈ। ਮਹਾਰਾਜ ਬੜੀ ਚੜ੍ਹਦੀ ਕਲਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਸੰਬੰਧ ਵਿੱਚ ਮਹਾਰਾਜ ਜੀ ਦੀ ਚੜ੍ਹਦੀ ਕਲਾ ਵਿਖੇ ਜੋ ਕਿ ਲੰਗਰ ਲਗਾਇਆ ਹੈ ਕੁਰਾਲੀ ਸੰਗਤ ਵਿਖੇ, ਉਹਨਾਂ ਦੀ ਬਹੁਤ ਅਪਾਰ ਕਿਰਪਾ ਹੈ ਔਰ ਬਹੁਤ ਧੰਨਵਾਦ। ਮਹਾਰਾਜ ਦੀ ਕਿਰਪਾ ਦੇ ਨਾਲ ਚੰਗਾ ਬਹੁਤ ਸਹਿਯੋਗ ਮਿਲਿਆ ਸਾਨੂੰ ਲੰਗਰ ਦਾ। ਸਾਡੇ ਅਮਰਜੀਤ ਬਾਈ ਪੱਤਰਕਾਰ ਸਾਹਿਬ ਵੀ ਸਾਡੇ ਬੜਾ ਸਹਿਯੋਗ ਦੇ ਰਹੇ ਨੇ। ਹੋਰ ਸੰਗਤਾਂ ਬੜੀਆਂ ਸਹਿਯੋਗ ਦੇ ਪਾਤਰ ਹਨ। ਸਭ ਨੇ ਆਪਣਾ ਹਿੱਸਾ ਪਾਇਆ। ਧੰਨ ਹੋਵੇ ਮਹਾਰਾਜ, ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੋ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਇਹ ਲੰਗਰ ਲਗਾਇਆ ਗਿਆ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕੀ ਫਤਿਹ।
जी, लंगर लगाया बड़े भेदभाव से हम लोगों ने जी मिलके अपना वाहेगुरु जी खालसे का और माता गुजरी अपने वाहेगुरु की फतेह, वाहेगुरु जी खालसा जी।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਸੋ ਅੱਜ ਇਹ ਲੰਗਰ ਲਗਾਇਆ ਗਿਆ ਜੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ, ਕੀ ਕਹਿਣਾ ਜੀ ਤੁਹਾਡਾ?
ਹਾਂ, ਜੋ ਇਹ ਕੰਮ ਹੋ ਰਿਹਾ ਜੀ, ਇਹ ਸਾਧ ਸੰਗਤ ਦੀ ਸੇਵਾ ਨਾਲ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋਏ ਮਾਤਾ ਗੁਜਰੀ ਜੀ ਸੋ ਦੋ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਲੰਗਰ ਲਾਇਆ।
ਜੀ। ਜੀ
ਇਹਨਾਂ ਨੂੰ ਮੁੰਡੇ ਨੂੰ ਹਿੰਮਤ ਬਖਸ਼ੀ ਹੈ, ਇਸ ਇਸ ਕਰਕੇ ਸਭ ਕਰ।
ਜੀ। ਸੋ ਬੜੀ ਸ਼ਰਧਾ ਭਾਵਨਾ ਹੈ, ਥਾਂ ਥਾਂ ਲੰਗਰ ਲੱਗੇ ਹੋਏ ਹੈ। ਸੋ ਜੋ ਸਿੱਖ ਕੌਮ ਦੇ ਵਿੱਚ ਬੜੀ ਸ਼ਰਧਾ ਭਾਵਨਾ।
ਹਾਂ, ਇਹ ਠੀਕ ਹੈ ਜੀ, ਬਿਲਕੁਲ। ਇਹ ਸਿੱਖ ਕੌਮ 'ਚ ਜਿਹੜੀ ਇਹ ਹੈਗਾ, ਇਹ ਕਿਤੇ ਨਹੀਂ ਹੈ ਦੁਨੀਆ ਦੇ ਵਿੱਚ, ਇਸ ਤਰ੍ਹਾਂ ਦੀ ਕੋਈ ਸ਼ਰਧਾ ਕਿਤੇ ਨਹੀਂ ਹੈ।
ਜੀ
ਇਹ ਥਾਂ ਥਾਂ ਲੰਗਰ ਲੱਗੇ, ਥਾਂ ਥਾਂ ਅ, ਆਪਣੇ ਚਾਹ ਪਾਣੀ ਸੁੱਖ। ਹਾਂ, ਇਸ ਕਰਕੇ ਇਹ ਜਿਹੜੀ ਹੈ ਸੇਵਾ, ਇਹ ਅ, ਆਪਣੇ ਸਿੱਖ ਪੰਥ ਹੀ ਕਰ ਕਰ ਰਹੀ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਵਾਜ਼।